ਅੱਜ ਪਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਆਮ ਲੋਕਾਂ ਨੂੰ ਪੈਸਿਆਂ ਦਾ ਝਾਂਸਾ ਦੇ ਕੇ ਬੈਂਕ ਖਾਤਾ ਖੁਲਵਾ ਕੇ ਠੱਗੀਆਂ ਮਾਰਨ ਵਾਲੇ ਦੋ ਵਿਅਕਤੀਆਂ ਵਰਿੰਦਰ ਸਿੰਘ ਪੁੱਤਰ ਸ਼ਾਦੀ ਸਿੰਘ ਵਾਸੀ ਭਲਾਈ ਸਲੀਪਾ ਸਟੇਟ ਛਤੀਸਗੜ ਅਤੇ ਅਮਰਿੰਦਰ ਸਿੰਘ ਸੈਣੀ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਛਤੀਸਗੜ ਨੂੰ ਗ੍ਰਿਫਤਾਰ ਕੀਤਾ ਹੈ ਇਹ ਵਿਅਕਤੀ ਪੰਜਾਬ ਦੀਆਂ ਵੱਖ-ਵੱਖ ਬੈਂਕਾਂ ਵਿੱਚ 9 ਵਿਅਕਤੀਆਂ ਦੇ ਕੁੱਲ 23 ਬੈਂਕ ਖਾਤੇ ਖੁਲਵਾ ਕੇ ਉਹਨਾਂ ਦੇ ਖਾਤਿਆਂ ਵਿੱਚ ਪੈਸਿਆਂ ਦਾ ਲੈਣ-ਦੇਣ ਕਰਦੇ ਸਨ ਇਹਨਾਂ ਵੱਲੋਂ ਆਮ ਪੋਲੇ ਪਾਲੇ ਵਿਅਕਤੀਆਂ ਨੂੰ 2 ਤੋਂ 3000 ਰੁਪਏ ਦਾ ਲਾਲਚ ਦੇ ਕੇ ਖਾਤਾ ਦੇਖੋ ਲਓ ਬਾਈ ਹਨ ਅਤੇ ਇਹਨਾਂ ਖਾਤੇਆ ਵਿੱਚੋਂ ਉਹਨਾਂ ਵੱਲੋਂ ਵੱਡੇ ਪੱਧਰ ਤੇ ਪੈਸਿਆਂ ਦਾ ਲੈਣ-ਦੇਣ ਕੀਤਾ ਗਿਆ ਹੈ ਤੇ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਐਸਐਸਪੀ ਜੰਦਰ ਦਿਹਾਤੀ ਜੀ ਵੱਲੋਂ ਮਾੜੇ ਅੰਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮਹਿਮਾ ਇਸ ਵਿੱਚ ਜੋ ਸਮੇਂ ਕਾਮਯਾਬੀ ਮਿਲੀ ਜਦੋਂ ਐਸਐਚਓ ਫਲੋਰ ਇੰਸਪੈਕਟਰ ਸੰਜੀਵ ਕੁਮਾਰ ਤੇ ਉਸਦੀ ਟੀਮ ਵੱਲੋਂ ਮੁਕਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮੰਦਲ ਵਿਖੇ ਹੋਲੇ-ਪਾਲੇ ਲੋਕਾਂ ਦੇ ਅਕਾਊਂਟਸ ਖਿਲਾਉਂਦੇ ਸੀ ਇਹਦੇ ਵਿੱਚ 23 ਅਕਾਊਂਟਸ ਖਿਲਾਏ ਗਏ 9 ਲੋਕਾਂ ਦੇ ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ ਜਿਹੜਾ ਕਿ ਛੱਤੀਗੜ੍ਹ ਨੂੰ ਬਿਲੋਂਗ ਕਰਦਾ ਉਹਨੂੰ ਅਸੀਂ ਉਹਦੇ ਵਿੱਚ ਦੋ ਜਿਹੜੇ ਆ ਮੇਨ ਦੋਸ਼ੀ ਆ ਉਹਨਾਂ ਨੂੰ ਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਣਾ ਜਿਹੜਾ ਹੈਗਾ ਉਹ ਵੀ ਛੱਤੀਗੜ੍ਹ ਨੂੰ ਬਿਲੋਂਗ ਕਰਦਾ ਆਸ਼ੂ ਉਹਨੂੰ ਵੀ ਨਾਮਜ਼ਦ ਕਰ ਲਿਆ ਤੇ ਅੱਗੇ ਇਹ ਹੀ ਤਫ਼ਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਯਾਰ ਸਰ ਇੱਕ ਕਈਆਂ ਬੈਂਕਾਂ ਦੇ ਖਾਤੇ ਖਿਲਾਉਂਦੇ ਸੀ ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ ਜੇ ਆਪ ਨੇ ਨੈਸ਼ਨਲ ਬੈਂਕ ਕੋਆਪਰੇਟਿਵ ਬੈਂਕ ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖਲੋਉਗੇ ਨੈਸ਼ਨਲ ਬੈਂਕ ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖਲੋਉਦੇ ਸੀ ਇਹਦੇ ਵਿੱਚ ਟ੍ਰਾਂਜੈਕਸ਼ਨ ਘਮਾਉਦੇ ਸਨ ਉਸ ਸਬੰਧ ਵਿੱਚ ਅਸੀਂ ਉਹਦਾ ਰਿਮਾਂਡ ਹਾਸਲ ਕੀਤਾ ਉਹਦੇ ਫਰਦਰ ਅਸੀਂ ਇਹਨਾਂ ਦੇ ਅਕਾਊਂਟਸ ਤੇ ਪੈਸੇ ਖਲੋਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ ਸਰੇਣੀ ਫੌਂਟਾਂ ਵਿੱਚ ਜਿਹੜੀ 3% ਦੀ ਜਿਹਸੀ ਟ੍ਰਾਂਜੈਕਸ਼ਨ ਕਰਦੇ ਸੀ ਜਾਂ ਤੇ ਉਸ ਜਿਹੜੇ ਫੌਂਟ ਦੇ ਫੌਂਟਾ ਬੰਦਾ ਸੀ ਉਹਦੀ ਕਰਦੇ ਸੀ ਟ੍ਰਾਂਜੈਕਸ਼ਨ ਤੇ ਉਹਦਾ ਕੋਲ ਨੂੰ ਚੂਜ਼ ਕਰਕੇ ਉਹਦੇ ਵਿੱਚ ਵੱਖ-ਵੱਖ ਤੌਰ ਦੇ ਹੋਰ ਦੇ ਟ੍ਰਾਂਜੈਕਸ਼ਨ ਜਿਹੜੀ ਸੀ ਉਹਨਾਂ ਕਾਖਤਿਆਂ 'ਚ ਕਰਦੇ ਸੀ ਇਹ ਹੁਣ ਅਸੀਂ ਜਿਹੜੇ ਕੰਸਰਨਡ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁਸ਼ਕਸ਼ ਕੀਤੀ ਗਈ ਉਹ ਖਾਤਿਆਂ ਨੂੰ ਝੋੜਿਆ ਗਿਆ ਤੇ ਉਹ ਕਾਫੀ ਅਸਲੀਤ ਜਿਹੜੀ ਸਾਹਮਣੇ ਆਵੇਗੀ ਤੇ ਤੱਕ ਇਹ ਠੱਗੀ ਦਾ ਕੀ ਕਾਰਨ ਸੀ ਮੇਨ ਉਹ ਸਮਝ ਜਾਵੇਗਾ ਠੀਕ ਆ ਸਰ ਕੋਈ ਬਲਾਨਾ ਨਹੀਂ ਸਾਨੂੰ ਨਹੀਂ ਨਹੀਂ ਹਜੇ ਹੁਜੇ ਕੋਈ ਸਾਡੇ ਘਰ ਚ ਗਿਆ ਇਹ ਦੋਨੋਂ ਹੀ ਜਿਹੜੇ ਛਤੀਸਗੜ ਨੂੰ ਬਿਲੋਂਗ ਕਰਦੇ ਨੇ ਠੀਕ ਆ ਤੇ ਇਥੇ ਸਰ ਕੇ ਤਰ੍ਹਾਂ ਦੇ ਜੀ ਬੜਾ ਕੁਝ ਇੱਥੇ ਲੋਕਲ ਇਹਨਾਂ ਬਾਰੇ ਪਤਾ ਕੀਤਾ ਜਾਵੇਗਾ ਵੀ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ ਸ਼੍ਰੀ ਹਰਕਮਲਪੀ ਸਿੰਘ ਕੱਕ ਐਸਐਸਪੀ ਜੰਦਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮਹਿਮਾ ਇਸ ਵਿੱਚ ਜੋ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਐਸ ਐਚ ਓ ਫਲੋਰ ਇਨਸਪੈਕਟਰ ਸੰਜੀਵ ਕੁਮਾਰ ਤੇ ਉਸ ਦੀ ਟੀਮ ਵੱਲੋਂ ਮੁਕਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮੰਗਲ ਵਿਖੇ ਔਲੇ ਪਾਲੇ ਲੋਕਾਂ ਦੇ ਅਕਾਊਂਟਸ ਖਲੌਂਦੇ ਸੀ ਇਹਦੇ ਵਿੱਚ 23 ਅਕਾਊਂਟਸ ਖਲਾਏ ਗਏ 9 ਲੋਕਾਂ ਦੇ ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ ਜਿਹੜਾ ਕਿ ਛੱਤੀਗੜ੍ਹ ਤੋਂ ਨੂੰ ਬਿਲੋਂਗ ਕਰਦਾ ਉਹਨੂੰ ਅਸੀਂ ਉਹਦੇ ਵਿੱਚ ਦੋ ਜਿਹੜੇ ਆ ਮੈਂ ਦੋਸ਼ੀਆ ਉਹਨਾਂ ਨੂੰ ਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਣਾ ਜਿਹੜਾ ਹੈਗਾ ਉਹ ਵੀ 36 ਗੜ ਨੂੰ ਬਿਲੋਂਗ ਕਰਦਾ ਆਸ਼ੂ ਉਹਨੂੰ ਇਹ ਨਾਮਜ਼ਦ ਕਰ ਲਿਆ ਤੇ ਅੱਗੇ ਇਹੀ ਤਫ਼ਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਆ ਸਰ ਇੱਕ ਕਿਰੀਆਂ ਬੈਂਕਾਂ ਦੇ ਖਾਤੇ ਕਰਾਉਂਦੇ ਸੀ ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ ਪੰਜਾਬ ਨੈਸ਼ਨਲ ਬੈਂਕ ਕੋਆਪਰੇਟਿਵ ਬੈਂਕ ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖਲੋ ਕੇ ਨੈਸ਼ਨਲ ਬੈਂਕ ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖਲੋਉਂਦੇ ਸੀ ਇਹਦੇ ਵਿੱਚ ਇਹ ਟ੍ਰਾਂਜੈਕਸ਼ਨ ਘੁਮਾਉਂਦੇ ਸਨ ਉਸ ਬੰਦ ਵਿੱਚੋਂ ਸੀਨ ਦਾ ਰਿਮਾਂਡ ਹਸਲ ਕੀਤਾ ਉਹਦੇ ਫਰਦਰ ਸੀਨ ਦੇ ਅਕਾਊਂਟਸ ਤੇ ਪੈਸੇ ਖਲਾਂਉਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ ਸਰ ਜੀ ਕਾਉਂਟਾ ਵਿੱਚ ਜਿਹੜੀ 3% ਜਿਸ ਤਰ੍ਹਾਂ ਜੈ ਟ੍ਰਾਂਜੈਕਸ਼ਨ ਕਰਦੇ ਸੀ ਜਾਂ ਕੇ ਉਸ ਜਿਹੜੇ ਫਾਉਂਡ ਦੇ ਟੋਟਲ ਫੰਡਸ ਉਹੀ ਕਰਦੇ ਸੀ ਟ੍ਰਾਂਜੈਕਸ਼ਨ ਇਹ ਉਹਦਾ ਕੌਣ ਯੂਜ਼ ਕਰਕੇ ਉਹਦੇ ਵਿੱਚ ਵੱਖ-ਵੱਖ ਤੋਰ ਦੇ ਹੋਰ ਦੇ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਕਾਕੇ ਖਾਤੇਆਂ 'ਚ ਕਰਦੇ ਸੀ ਇਹ ਹੁਣ ਅਸੀਂ ਜਿਹੜੇ ਕੰਸਰਨਡ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁਸ਼ਕਿਸ਼ ਕੀਤੀ ਗਈ ਉਹ ਖਾਤਿਆਂ ਨੂੰ ਝੋੜਿਆ ਗਿਆ ਤੇ ਉਹ ਕਾਫੀ ਸਲੀਥ ਜਿਹੜੀ ਸਾਹਮਣੇ ਆਵੇਗੀ ਤੇ ਤੱਕ ਇਹ ਠੱਗੀ ਦਾ ਕੀ ਕਾਰਨ ਸੀ ਮੇਨ ਉਹ ਸਮਝ ਜਾਵੇਗਾ ਠੀਕ ਆ ਸਰ ਕੋਈ ਬਲਾਨਾ ਤੈ ਹੀ ਸਮਝ ਨਹੀਂ ਨਹੀਂ ਹਜੇ ਹੁਜੇ ਕੋਈ ਸਾਢੇ ਘੰਟੇ ਚ ਇਹ ਦੋਨੋਂ ਹੀ ਜਿਹੜੇ ਛਤੀਸਗੜ ਨੂੰ ਬਿਲੋਂਗ ਕਰਦੇ ਨੇ ਠੀਕ ਆ ਤੇ ਇਥੇ ਸਰਕਤ ਰਹਿੰਦੇ ਸੀ ਬੜਾ ਕੁਝ ਇੱਥੇ ਲੋਕਲ ਲੈ ਨਾਲ ਬਾਰੇ ਪਤਾ ਕੀਤਾ ਜਾਵੇਗਾ ਵੀ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਦੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ ਇਹ ਵੀ ਐਸੀ ਇਹਦੇ ਬਾਰੇ ਕਲੀਅਰ ਕਰਾਂਗੇ